ਪੜ੍ਹੇ ਲਿਖੇ ਲੋਕ ਵੀ ਲੜਦੇ ਨੇ, ਤੁਸੀਂ ਤਾਂ ਪੜ੍ਹੇ ਲਿਖੇ ਤਬਕਾ ਹੋ, ਕੀ ਗੱਲ ਹੋ ਗਈ ਕਿ ਪੜ੍ਹੇ ਲਿਖੇ ਲੋਕ ਹੀ ਆਪਸ ਦੇ ਵਿੱਚ ਖੈਬੜਨ ਲੱਗ ਗਏ?
ਵੀ ਆਪਣੀ ਧੀ ਭੈਣ ਦੇ ਬਾਰੇ ਕੋਈ ਬਕਵਾਸ ਲਿਖੂਗਾ, ਕੋਈ ਗਲਤ ਲਿਖੂਗਾ, ਕੋਈ ਸ਼ਰੇਆਮ ਉਹਨਾਂ ਦੀਆਂ ਫੋਟੋ ਪੋਸਟ ਕਰਕੇ ਵਾਇਰਲ ਕਰੂਗਾ, ਤਾਂ ਇਹ ਗੁੱਸਾ ਆਉਣਾ ਨੈਚੁਰਲ ਆ।
ਤਾਂ ਕੁਝ ਕਲੀਅਰ ਕਰੋਗੇ ਕਿ ਹਾਈ ਕੋਰਟ ਦੀ ਹਦੂਦ ਦੇ ਅੰਦਰ ਇਹ ਲੜਾਈ ਕਿਉਂ ਹੋਈ ਹੈ?
ਗੁਰਸਿੱਖ ਜਿਹੜੇ ਵਕੀਲ ਨੇ ਨਾ, ਉਹ ਉਹਨਾਂ ਨੂੰ ਤਾਂ ਵਿਚਾਰਿਆਂ ਨੂੰ ਆਪਾਂ ਇਹ ਕਹਿ ਸਕਦੇ ਹਾਂ ਕਿ ਉਹਨਾਂ ਨੂੰ ਤਾਂ ਇੱਕ ਮਿਸਯੂਜ਼ ਕਰ ਲਿਆ ਗਿਆ। ਜਿਹੜੇ ਉਹ ਵਕੀਲ ਸਾਹਿਬ ਸੀਗੇ, ਉਹਨਾਂ ਦੀ ਬੇਟੀ ਦੀ ਫੋਟੋ ਲਾ ਕੇ ਆਨਲਾਈਨ ਪੋਸਟ ਪਾਈ ਤੇ ਬੜੀ ਬਕਵਾਸ ਕੀਤੀ। ਗਾ ਫੀਮੇਲ, she should appreciate ਕਿ ਇੱਕ ਕੁੜੀ ਅੱਗੇ ਪੜ੍ਹ ਕੇ ਆ ਰਹੀ ਆ, ਠੀਕ ਹੈ, ਤੇ ਉਹ ਪ੍ਰੋਫੈਸ਼ਨ ਚੂਜ਼ ਕਰ ਰਹੀ ਆ, ਆਪਦੇ ਫਾਦਰ ਦੀ ਲੈਗੇਸੀ ਨੂੰ ਫੋਲੋ ਕਰ ਰਹੀ ਆ, ਬਟ ਉਹਨੇ ਉਹਨਾਂ ਦੇ ਬਾਰੇ ਬਕਵਾਸ ਲਿਖੀ ਉਸ ਬੱਚੀ ਬਾਰੇ, ਜਿਹਦੇ ਕਰਕੇ ਇੱਕ ਫਾਦਰ ਨੂੰ ਬਹੁਤ ਡੂੰਘੀ ਸੱਟ ਲੱਗੀ। ਉਹਨਾਂ ਦੀ ਸਿੱਖੀ ਦੇ ਤੌਰ ਦੇ ਉੱਤੇ ਉਹਨਾਂ ਨੂੰ ਇਹ ਕਹਿਤਾ ਕਿ ਸਿੱਖ ਤਾਂ ਔਰਤ ਦੀ ਮਦਦ ਕਰਦੇ ਨੇ, ਮੇਰੀ ਮਦਦ ਕਰੋ। ਉਹਨੇ ਐਂ ਕਹਿਤਾ ਵੀ ਮੇਰੇ ਨਾਲ ਧੱਕਾ ਹੁੰਦਾ, ਮੇਰੇ ਨਾਲ ਫਲਾਨਾ ਹੁੰਦਾ, ਧਮਕਾ ਹੁੰਦਾ। ਇਹ ਉਹਨੇ ਉਹਨਾਂ ਨੂੰ ਆਪਣੀਆਂ ਗੱਲਾਂ 'ਚ ਲੈ ਲਿਆ।
ਪਲਾਸੀ ਸਾਹਿਬ ਦਾ ਕੋਈ ਲੈਣਾ ਦੇਣਾ?
ਪਲਾਸੀ ਸਾਹਿਬ ਦਾ ਕੋਈ ਲੈਣਾ ਦੇਣਾ ਨਹੀਂ। ਗੁਰੂ ਦਾ ਸਿੱਖ ਆ ਤੇ ਉਹਨਾਂ ਨੂੰ ਲੱਗਿਆ ਵੀ ਇੱਕ ਔਰਤ ਆ, ਉਹਨੂੰ ਮਦਦ ਦੀ ਲੋੜ ਆ, ਤੇ ਉਹ ਇੱਕ ਬੀਇੰਗ ਆ ਸਿੱਖ ਖੜੇ ਹੋ ਗਏ। ਮੈਂਟਲੀ ਜੋ ਵੀ ਉਹਨਾਂ ਦੀ ਕੰਡੀਸ਼ਨ ਆ, it was not known to any bar member. So ਉੱਥੇ ਉਹਨਾਂ ਨੂੰ ਲੱਗਿਆ ਵੀ ਇਹ ਵੀ ਗਲਤ ਬਿਹੇਵ ਕਰ ਰਿਹਾ, ਕਿਉਂਕਿ ਉਹਨਾਂ ਦਾ ਥੋੜਾ ਕਿਰਪਾਨ ਵਗੈਰਾ ਸ੍ਰੀ ਸਾਹਿਬ ਨਾਲ ਲੈ ਕੇ ਆ ਜਾਣਾ ਐਂਡ ਆਲ। ਸੋ ਉਹ ਨਹੀਂ ਠੀਕ ਸੀਗੇ, ਉਹ ਕਿਸੇ ਇਲਿਊਜ਼ਨ ਦੇ ਵਿੱਚ ਜਿਉਂਦੇ ਸੀਗੇ।
ਤੁਸੀਂ ਤਾਂ ਹਮੇਸ਼ਾ ਲੜਕੀਆਂ ਦੇ ਲਈ ਖੜਦੇ ਆਏ ਹੋ, ਤਾਂ ਫਿਰ ਅੱਜ ਵਿਰੁੱਧ ਕਿਉਂ?
ਇੱਥੇ ਕੋਈ ਅਬਲਾ ਨਾਰੀ ਨਹੀਂ ਹੈਗੀ, ਇੱਥੇ ਉਹ ਔਰਤ ਆ ਜਿਹੜੀ ਕਾਨੂੰਨ ਦਾ ਹਰ ਵਾਰ ਮਿਸਯੂਜ਼ ਕਰਦੀ ਆ। ਕਾਲਾ ਕੋਟ ਇਹੋ ਜਿਹੀਆਂ ਭੇਡਾਂ ਕਰਕੇ ਬਦਨਾਮ ਹੁੰਦਾ ਆ ਜਿਹੜੇ ਪੜ੍ਹਾਈ ਦਾ, ਆਪਣੀ ਪੜ੍ਹਾਈ ਲਿਖਾਈ ਦਾ ਮਿਸਯੂਜ਼ ਕਰਦੇ ਆ।
ਮਾਣਯੋਗ ਪੰਜਾਬ ਐਂਡ ਹਰਿਆਣਾ HighCourt'ਚ ਦੇ ਵਿੱਚੋਂ ਬੀਤੇ ਦਿਨੋਂ ਕੁਝ ਇਸ ਤਰ੍ਹਾਂ ਦੀਆਂ ਤਸਵੀਰਾਂ ਵਾਇਰਲ ਹੋਈਆਂ ਕਿ ਵਕੀਲ ਭਾਈਚਾਰਾ ਆਪਸ ਦੇ ਵਿੱਚ ਖੈਬੜਦਾ ਹੋਇਆ ਨਜ਼ਰ ਆਇਆ। ਬੇਹੱਦ ਮੰਦਭਾਗੀਆਂ ਸੀਗੀਆਂ ਇਹ ਤਸਵੀਰਾਂ, ਕਿਉਂਕਿ ਵੱਡੀ ਕੋਰਟ ਤੇ ਪੜ੍ਹੇ ਲਿਖੇ ਲੋਕ ਆਪਸ ਦੇ ਵਿੱਚ ਉਲਝਦੇ ਹੋਏ ਦਿਖੇ। ਇਸੇ ਤੇ ਗੱਲਬਾਤ ਕਰਦੇ ਹਾਂ, ਮੇਰੇ ਨਾਲ Advocate Simranjit Kaur Gill ਮੌਜੂਦ ਨੇ। ਮੈਮ, ਡੇਲੀ ਪੋਸਟ ਤੇ ਬਹੁਤ ਸਵਾਗਤ ਹੈ।
ਧੰਨਵਾਦ ਜੀ।
ਪੜ੍ਹੇ ਲਿਖੇ ਲੋਕ ਵੀ ਲੜਦੇ ਨੇ, ਤੁਸੀਂ ਤਾਂ ਪੜ੍ਹੇ ਲਿਖੇ ਤਬਕਾ ਹੋ, ਹਾਈ ਕੋਰਟ ਦੇ ਵਿੱਚ ਲੋਕਾਂ ਦੀ ਸਾਡੀ ਆਵਾਜ਼ ਨੂੰ ਬੁਲੰਦ ਕਰਦੇ ਹੋ, ਜਿਨ੍ਹਾਂ ਨੂੰ ਇਨਸਾਫ ਨਹੀਂ ਮਿਲਦਾ ਉਹਨਾਂ ਨੂੰ ਇਨਸਾਫ ਦਿਵਾਉਂਦੇ ਹੋ। ਕੀ ਗੱਲ ਹੋ ਗਈ ਕਿ ਪੜ੍ਹੇ ਲਿਖੇ ਲੋਕ ਹੀ ਆਪਸ ਦੇ ਵਿੱਚ ਖੈਬੜਨ ਲੱਗ ਗਏ?
ਦੇਖੋ, ਪਹਿਲਾਂ ਤਾਂ ਮੈਂ ਇਹ ਗੱਲ ਕਹੂੰਗੀ ਕਿ ਐਡਵੋਕੇਟਸ ਦੀ ਆਪਣੀ, ਮਤਲਬ ਐਡਵੋਕੇਟਸ ਦੀ ਗੱਲ ਸੀਗੀ ਜਿਹਨੂੰ ਬੜਾ ਮੁੱਦਾ ਬਣਾਉਣ ਦੀ ਕੋਸ਼ਿਸ਼ ਕੀਤੀ ਗਈ ਆ। ਸੋ ਸਾਡੇ ਲਈ ਵੀ ਬਹੁਤ ਅਨਫੋਰਚੂਨੇਟ ਸਿਚੁਏਸ਼ਨ ਹੈਗੀ ਆ, ਬਟ ਪੜ੍ਹੇ ਲਿਖੇ ਲੋਕਾਂ ਦਾ ਵੀ ਆਪਣਾ ਮਾਣ ਹੁੰਦਾ ਆ, ਉਹਨਾਂ ਦੀ ਵੀ ਆਪਣੀ ਡਿਗਨਿਟੀ ਹੁੰਦੀ ਆ, ਔਰ ਇੱਕ ਪੁਆਇੰਟ ਹੁੰਦਾ ਆ ਵੀ ਜਿਹੜੇ ਪੁਆਇੰਟ ਤੋਂ ਬਾਅਦ ਕਿਸੇ ਤੋਂ ਵੀ ਟੈਂਪਰਾਮੈਂਟ ਕੰਟਰੋਲ ਨਹੀਂ ਹੁੰਦਾ ਹੈਗਾ।
ਜਦੋਂ ਮੈਂ ਸਿਰਫ ਇਹ, ਤੁਸੀਂ ਵੀ ਧੀਆਂ ਵਾਲੇ ਹੋ, ਆਪਾਂ ਹੁਣ ਵੱਡੇ ਆ ਨਾ, ਕਿਸੇ ਦੀ ਵੀ ਆਪਣੀ ਧੀ ਭੈਣ ਦੇ ਬਾਰੇ ਕੋਈ ਬਕਵਾਸ ਲਿਖੂਗਾ, ਕੋਈ ਗਲਤ ਲਿਖੂਗਾ, ਕੋਈ ਸ਼ਰੇਆਮ ਉਹਨਾਂ ਦੀਆਂ ਫੋਟੋ ਪੋਸਟ ਕਰਕੇ ਵਾਇਰਲ ਕਰੂਗਾ, ਤਾਂ ਇਹ ਗੁੱਸਾ ਆਉਣਾ ਨੈਚੁਰਲ ਆ।
ਹੂੰ ਹੂੰ ਹੂੰ
ਪਰ ਗੱਲ ਕੀ ਹੋਈ ਸੀਗੀ ਇਹਦੇ ਪਿੱਛੇ ਬਹੁਤ, ਹਾਂਜੀ
ਮੈਂ ਨਾ, ਤੁਸੀਂ ਸਵਾਲ ਲੈ ਲਿਓ, ਸਿਲਸਿਲੇਵਾਰ ਤਰੀਕੇ ਨਾਲ ਸਮਝਾਉਂਗੇ, ਦਰਸ਼ਕ ਜਾਣਨਾ ਚਾਹੁੰਦੇ ਹੋ, ਕਿਉਂਕਿ ਜਦੋਂ ਇਸ ਤਰ੍ਹਾਂ ਦਾ ਪੜ੍ਹਿਆ ਲਿਖਿਆ ਤਬਕਾ ਆਪਸ ਦੇ ਵਿੱਚ ਬਹਿਸਦਾ, ਆਪਸ ਦੇ ਵਿੱਚ ਲੜਦਾ ਹੈ, ਤਾਂ ਜਿਹੜੇ ਪਿੰਡਾਂ ਦੇ ਵਿੱਚ ਉਹ ਬਾਹਰ ਆਡੀਅੰਸ ਬੈਠੀ ਹੈ, ਉਹ ਕਹਿੰਦੇ ਆ ਵੀ ਦੇਖੋ ਕੀ ਹਾਲ ਹੈ।
ਜੀ, ਹਾਂ ਬਿਲਕੁਲ।
ਤਾਂ ਕੁਝ ਕਲੀਅਰ ਕਰੋਗੇ ਕਿ ਹਾਈ ਕੋਰਟ ਦੀ ਹਦੂਦ ਦੇ ਅੰਦਰ ਇਹ ਲੜਾਈ ਕਿਉਂ ਹੋਈ ਹੈ?
ਅਸਲ ਦੇ ਵਿੱਚ ਬਿਲਕੁਲ, ਗੁਰਸਿੱਖ ਜਿਹੜੇ ਵਕੀਲ ਨੇ ਨਾ, ਉਹ ਉਹਨਾਂ ਨੂੰ ਤਾਂ ਵਿਚਾਰਿਆਂ ਨੂੰ ਆਪਾਂ ਇਹ ਕਹਿ ਸਕਦੇ ਹਾਂ ਕਿ ਉਹਨਾਂ ਨੂੰ ਤਾਂ ਇੱਕ ਮਿਸਯੂਜ਼ ਕਰ ਲਿਆ ਗਿਆ, ਜ਼ਰੀਆ ਬਣਾ ਦਿੱਤਾ ਗਿਆ।
ਗੁਰਸਿੱਖ ਵਕੀਲ ਸੀਗਾ ਇੱਕ ਲੜਾਈ। ਜ਼ਰੀਆ ਬਣ।
ਅਸਲ ਦੇ ਵਿੱਚ ਉਹਨਾਂ ਦਾ ਤਾਂ ਕੋਈ ਰੌਲਾ ਹੀ ਨਹੀਂ ਸੀਗਾ।
ਹੂੰ ਹੂੰ
ਅਤੇ ਉਹਨਾਂ ਦੀ ਬਾਅਦ ਵਿੱਚ, ਚਲੋ ਇਹਦੇ ਬਾਰੇ ਮੈਂ ਬਾਅਦ ਵਿੱਚ ਉਹਨਾਂ ਬਾਰੇ ਗੱਲ ਕਰਦੀ ਹਾਂ। ਪਹਿਲਾਂ ਮੈਂ ਤੁਹਾਨੂੰ ਨਾ ਚੱਲਦੀ ਹਾਂ, ਆਪਾਂ 2023 ਦੇ ਵਿੱਚ ਚੱਲਦੇ ਹਾਂ। 2023 ਦੇ ਵਿੱਚ ਇੱਕ ਲੇਡੀ ਐਡਵੋਕੇਟ ਆ ਜੋ ਸਾਰਿਆਂ ਨਾਲ ਮਿਸਬਿਹੇਵ ਕਰਦੀ ਸੀ, ਐਗਜ਼ੈਕਟਿਵ ਰੂਮ ਦੇ ਵਿੱਚ ਜਾ ਕੇ ਮਿਸਬਿਹੇਵ ਕਰਦੀ ਸੀ। ਈਵਨ ਉੱਥੇ ਜਿਹੜੇ ਸਾਡੇ ਬਾਰ ਦੇ ਉੱਥੇ ਦੇ EMPLOYEES ਨੇ, ਉਹਨਾਂ ਨਾਲ ਵੀ ਗਲਤ ਬਿਹੇਵ ਕਰਦੀ ਸੀ।
ਹੂੰ ਹੂੰ
ਹੁਣ ਅਸੀਂ ਸਾਰੇ ਉੱਥੇ ਰਹਿੰਦੇ ਹਾਂ, ਸਾਨੂੰ ਸਾਰਿਆਂ ਨੂੰ ਬਹੁਤ ਰਿਸਪੈਕਟ ਨਾਲ ਸਾਡੇ ਉੱਥੇ EMPLOYEES ਬੁਲਾਉਂਦੇ ਨੇ ਜਿਹੜੇ ਬਾਰ ਦੇ ਨੇ।
ਹੂੰ
ਸਾਨੂੰ ਬਾਕੀ ਐਡਵੋਕੇਟ ਆ, ਮੇਲ ਆ, ਫੀਮੇਲ ਆ, ਸਾਰੇ ਬਹੁਤ ਇੱਜ਼ਤ ਨਾਲ ਬੁਲਾਉਂਦੇ ਆ। ਈਵਨ ਜੇ ਕੋਈ ਐਡਵੋਕੇਟ ਕਿਸੇ ਨਾਲ ਕੋਈ ਬਦਤਮੀਜ਼ੀ ਕਰਦਾ ਆ, ਮੰਨ ਲਓ ਵੀ ਕਿਸੇ ਨੇ ਕਿਸੇ ਕਲੀਗ ਨਾਲ ਬਦਤਮੀਜ਼ੀ ਕੀਤੀ, ਤੇ ਮੈਟਰ ਜਾਂਦਾ, ਬੜੇ ਤਰੀਕੇ ਨਾਲ ਰਿਜ਼ੋਲਵ ਕਰਾਇਆ ਜਾਂਦਾ, ਬਹੁਤ ਵਧੀਆ ਤਰੀਕੇ ਨਾਲ ਉਸ ਚੀਜ਼ ਦਾ ਸੋਲਿਊਸ਼ਨ ਹੁੰਦਾ।
ਹੂੰ ਹੂੰ
ਤਾਂ ਉਹਦੇ ਵਿੱਚ ਇੱਕ ਲੇਡੀ ਸੀਗੀ ਐਡਵੋਕੇਟ, ਅਤੇ ਮੈਂ ਉਹਦਾ ਨਾਮ ਨਹੀਂ ਲਊਂਗੀ, ਅਤੇ ਬਟ ਉਹ ਦਿੱਲੀ ਵੱਲੋਂ ਆ, ਠੀਕ ਹੈ।
ਹੂੰ ਹੂੰ
ਅਤੇ ਉਹਦਾ ਨਾਮ ਹੈ, ਮਤਲਬ ਮੈਨੂੰ ਹੈ ਵੀ ਕਿਹੜੀ ਗੱਲੋਂ ਕਿਸੇ ਨੂੰ ਵੀ ਐਵੇਂ ਬਿਨਾਂ ਗੱਲ ਤੋਂ ਹਾਈਲਾਈਟ ਕਰਨਾ, ਜਿਹੜਾ ਬੰਦਾ ਉਹੀ। ਅਤੇ ਮੈਂ ਸਟੋਰੀ ਦੱਸਦੀ ਹਾਂ ਤੁਹਾਨੂੰ।
ਹੂੰ
ਤਾਂ ਕੀ ਸੀਗਾ ਕਿ ਉਹਨੂੰ ਡੀ ਬਾਰ ਕਰ ਦਿੱਤਾ ਗਿਆ ਉਹਦੀ ਮਿਸਬਿਹੇਵੀਅਰ ਕਰਕੇ।
ਹੂੰ
ਹੁਣ ਜਿਹੜੀ ਬਾਰ ਦੀ ਇਹ ਕਮੇਟੀ ਹੁੰਦੀ ਆ, ਉਹਦੇ ਕੋਲ ਕਿਸੇ ਵੀ ਔਰਗਨਾਈਜੇਸ਼ਨ ਦੀ, ਬਾਰ ਸਾਡੀ ਇੱਕ ਵੈਲਫੇਅਰ ਐਸੋਸੀਏਸ਼ਨ ਆ, ਠੀਕ ਹੈ, ਬਿਲਕੁਲ ਚੁਣੇ ਹੋਏ ਨੁਮਾਇੰਦੇ ਆ।
ਹੂੰ ਚੁਣੇ ਹੋਏ ਨੁਮਾਇੰਦੇ ਨੇ ਜੀ।
ਤਾਂ ਜਦੋਂ ਵੀ ਕੋਈ ਵੀ ਮੈਂਬਰ ਉਹਦੇ ਵਿੱਚ ਕੋਈ ਮਿਸਬਿਹੇਵ ਕਰੂਗਾ, ਉਹਦਾ ਕੰਡਕਟ ਦੇ ਬੇਸਿਸ ਦੇ ਉੱਤੇ ਉਹਨੂੰ ਡੀ ਬਾਰ ਕੀਤਾ ਜਾ ਸਕਦਾ, ਜਾਂ ਉਹ ਮੈਂਬਰਸ਼ਿਪ ਫੀਸ ਨਹੀਂ ਦਊਗਾ ਤਾਂ ਵੀ ਡੀ ਬਾਰ ਕੀਤਾ ਜਾ ਸਕਦਾ, ਉਹ ਤੋਂ VOTING right ਖੋਇਆ ਜਾ ਸਕਦਾ ਮਤਲਬ।
ਹੂੰ
ਤਾਂ ਉਹਦੇ ਇੱਕ ਨੋਟਿਸ ਇਸ਼ੂ ਕੀਤਾ, ਬਟ ਇਹ ਜਿਹੜੀ ਲੇਡੀ ਐਡਵੋਕੇਟ ਸੀਗੀ, ਇਹਨੂੰ ਫੀ ਪੇ ਕਰਨ ਦੀ ਪਰਮਿਸ਼ਨ ਮਿਲ ਗਈ ਵੀ ਡਿਊਜ਼ ਕਲੀਅਰ ਕਰ ਲਏ, ਅਤੇ ਬਾਰ ਦੀ ਮੈਂਬਰ ਨਹੀਂ ਰਹੀ, ਬਟ ਉਹ ਆਪਦੀ ਪ੍ਰੈਕਟਿਸ ਕੰਟੀਨਿਊ ਕਰ ਰਹੀ ਸੀਗੀ।
ਹੂੰ ਹੂੰ ਹੂੰ
ਅਤੇ ਫਿਰ ਕੀ ਹੋਇਆ, ਉਹਨੇ ਉਸ ਔਡਰ ਨੂੰ ਕਿਤੇ ਵੀ ਚੈਲੰਜ ਨਹੀਂ ਕੀਤਾ।
ਜੀ
ਫਿਰ ਜਦੋਂ ਨਵੀਂ ਬਾਰ ਐਸੋਸੀਏਸ਼ਨ ਬਣ ਕੇ ਆਈ ਤਾਂ ਸੈਕਟਰੀ ਸਾਹਿਬ ਕੋਲ ਪਾਵਰ ਹੁੰਦੀ ਹੈ, ਸੈਕਟਰੀ ਸਾਹਿਬ ਨੇ ਉਸ ਔਡਰ ਨੂੰ ਕੰਟੀਨਿਊਟੀ 'ਤੇ ਰੱਖ ਲਿਆ।
ਜੀ।
ਕਿਉਂ? ਕਿਉਂਕਿ ਉੱਥੇ ਵੀ ਉਹ ਮਿਸਬਿਹੇਵ ਕਰਦੀ ਸੀਗੀ।
ਹੂੰ
ਈਵਨ ਮੈਂ ਇੱਕ ਇੰਸੀਡੈਂਟ ਸ਼ੇਅਰ ਕਰਦੀ ਹਾਂ। ਸਾਡੇ ਆਪਣੇ ਸਾਥੀ ਨੇ ਐਡਵੋਕੇਟ, ਉਹ ਵਾਈਸ ਪ੍ਰੈਜ਼ੀਡੈਂਟ ਦੇ ਰੂਮ ਦੇ ਵਿੱਚ ਬੈਠੇ ਸੀਗੇ, ਤਾਂ ਆ ਕੇ ਉੱਥੇ ਮਿਸਬਿਹੇਵ ਕਰਨ ਲੱਗੀ ਕਿ ਮੈਂ ਕਿੱਥੇ ਰੋਟੀ ਕਿੱਥੇ ਖਾਵਾਂ।
ਹੂੰ
ਹੁਣ ਦੇਖੋ, ਉੱਥੇ ਬਹੁਤ ਸਾਰੇ ਬਹੁਤ ਸਾਰੇ ਐਡਵੋਕੇਟ ਆ, ਕੁਛ ਕੋਲ ਆਪਣਾ ਰੂਮ ਹੈਗਾ ਆ, ਬਹੁਤ ਸਾਰਿਆਂ ਕੋਲ ਆਪਣੀ ਕੋਈ ਸਿਟਿੰਗ ਪਲੇਸ ਨਹੀਂ ਹੈਗੀ।
ਹੂੰ ਨਹੀਂ ਹੈ, ਨਹੀਂ ਹੈ।
ਇੱਥੇ ਤੱਕ ਕਿ ਸਾਡੇ ਕਈ ਐਡਵੋਕੇਟ ਆ ਜਿਹੜੇ ਵਿਚਾਰੇ ਆਪਣੀ ਗੱਡੀਆਂ ਦੇ ਵਿੱਚ ਬੈਠ ਕੇ ਖਾਂਦੇ ਆ ਜਾਂ ਕਿਤੇ ਵੀ ਆਪਣਾ ਲੰਚ ਕਰਦੇ ਆ।
ਹੋ ਜਾਂਦਾ ਹੈ, ਹਾਂ।
ਸੋ ਸਰਵਾਈਵਲ ਲਈ ਬੰਦਾ, ਅਸੀਂ ਵੀ ਇੱਥੋਂ ਹੀ ਸ਼ੁਰੂ ਕੀਤਾ ਆ, ਠੀਕ ਆ, ਸਾਰੇ ਐਵੇਂ ਹੀ ਸ਼ੁਰੂ ਕਰਦੇ ਆ।
ਇੱਥੇ ਸ਼ੁਰੂ ਕੀਤਾ।
ਹੌਲੀ ਹੌਲੀ ਤੁਹਾਡੀ ਜਦੋਂ ਪ੍ਰੈਕਟਿਸ ਵੱਧਦੀ ਆ, ਹੌਲੀ ਹੌਲੀ ਤੁਹਾਡੇ ਕੋਲ, ਮੈਂ ਕਹਿੰਦੀ ਆ ਕਿ ਸੀਟ ਐਂਡ ਆਲ ਸਾਰੀਆਂ ਜਦੋਂ ਤੁਸੀਂ ਆਪਣੀਆਂ ਕਮਾ ਲੈਂਦੇ ਹੋ ਤਾਂ ਤੁਹਾਨੂੰ ਸਾਰੀਆਂ ਚੀਜ਼ਾਂ ਮਿਲਦੀਆਂ ਨੇ, ਗਰੁੱਪ ਬਣ ਜਾਂਦਾ ਆ ਜਾਂ ਇੱਕ ਕੈਬਿਨ ਹੁੰਦਾ ਤਾਂ ਉਹਦੇ ਵਿੱਚ ਵੀ ਜੇ ਤੁਹਾਡਾ ਕੰਡਕਟ ਵਧੀਆ ਆ, ਤੁਹਾਨੂੰ ਆਪਣੇ ਆਪ ਜਗ੍ਹਾ ਬਣ ਜਾਂਦੀ ਆ, ਠੀਕ ਹੈ।
ਹੂੰ ਹੂੰ
ਤੇ ਸਾਡੇ ਕੋਲ ਜਿਵੇਂ ਇਸੇ ਕਰਕੇ ਸਾਡਾ ਕੰਡਕਟ ਵਧੀਆ ਤੇ ਸਾਡੇ ਕੋਲ ਆਪਣੇ ਲਈ ਬੈਠਣ ਲਈ ਜਗ੍ਹਾ ਹੈਗੀ ਆ ਉਹਦੇ ਵਿੱਚ।
ਹੂੰ
ਸੋ ਉਹ ਗਰੁੱਪ ਵੀ ਤਾਂ ਹੀ ਬਿਠਾਉਣਾ ਚਾਹੂਗਾ ਨਾ ਜਦੋਂ ਤੁਹਾਡਾ ਕੰਡਕਟ ਸਹੀ ਹੋਊਗਾ।
ਹੂੰ
ਤਾਂ ਉਹਨਾਂ ਦਾ ਕੰਡਕਟ ਨਾ ਸਹੀ ਹੋਣ ਕਰਕੇ ਉਹਨਾਂ ਨੂੰ ਹੌਲੀ ਹੌਲੀ ਤੁਹਾਡੀ ਜਦੋਂ ਪ੍ਰੈਕਟਿਸ ਵੱਧਦੀ ਆ, ਹੌਲੀ ਹੌਲੀ ਤੁਹਾਡੇ ਕੋਲ, ਮੈਂ ਕਹਿੰਦੀ ਆ ਕਿ ਸੀਟ ਐਂਡ ਆਲ ਸਾਰੀਆਂ ਜਦੋਂ ਤੁਸੀਂ ਆਪਣੀਆਂ ਕਮਾ ਲੈਂਦੇ ਹੋ ਤਾਂ ਤੁਹਾਨੂੰ ਸਾਰੀਆਂ ਚੀਜ਼ਾਂ ਮਿਲਦੀਆਂ ਨੇ, ਗਰੁੱਪ ਬਣ ਜਾਂਦਾ ਆ ਜਾਂ ਇੱਕ ਕੈਬਿਨ ਹੁੰਦਾ ਤਾਂ ਉਹਦੇ ਵਿੱਚ ਵੀ ਜੇ ਤੁਹਾਡਾ ਕੰਡਕਟ ਵਧੀਆ ਆ, ਤੁਹਾਨੂੰ ਆਪਣੇ ਆਪ ਜਗ੍ਹਾ ਬਣ ਜਾਂਦੀ ਆ, ਠੀਕ ਹੈ।
ਹੂੰ ਹੂੰ ਹੂੰ
ਤੇ ਸਾਡੇ ਕੋਲ ਜਿਵੇਂ ਇਸੇ ਕਰਕੇ ਸਾਡਾ ਕੰਡਕਟ ਵਧੀਆ ਤੇ ਸਾਡੇ ਕੋਲ ਆਪਣੇ ਲਈ ਬੈਠਣ ਲਈ ਜਗ੍ਹਾ ਹੈਗੀ ਆ ਉਹਦੇ ਵਿੱਚ।
ਹੂੰ
ਸੋ ਉਹ ਗਰੁੱਪ ਵੀ ਤਾਂ ਹੀ ਬਿਠਾਉਣਾ ਚਾਹੂਗਾ ਨਾ ਜਦੋਂ ਤੁਹਾਡਾ ਕੰਡਕਟ ਸਹੀ ਹੋਊਗਾ।
ਹੂੰ
ਤਾਂ ਉਹਨਾਂ ਦਾ ਕੰਡਕਟ ਨਾ ਸਹੀ ਹੋਣ ਕਰਕੇ ਉਹਨਾਂ ਨੂੰ ਦੁਬਾਰਾ ਫੇਰ ਜਿਹੜਾ ਆ ਆਰਡਰ ਕਰ ਦਿੱਤਾ ਗਿਆ।
ਹੂੰ
then ਕੀ ਹੋਇਆ ਕਿ ਇਹ ਲੇਡੀ ਜਿਹੜੀ ਐਡਵੋਕੇਟ ਸੀਗੀ, ਇਹਨੇ ਉਸ ਆਰਡਰ ਨੂੰ, ਜਿਹੜਾ ਸੈਕਿੰਡ ਆਰਡਰ ਆ, ਉਹਨੂੰ ਕੋਰਟ ਦੇ ਵਿੱਚ ਚੈਲੰਜ ਕੀਤਾ।
ਹੂੰ ਹੂੰ
ਤੇ ਜਦੋਂ ਕੋਰਟ 'ਚ ਚੈਲੰਜ ਕਰਨ ਗਈ ਤਾਂ ਬਾਰ ਨੂੰ ਰਿਪਰੈਜ਼ੈਂਟ ਕਰਨ ਲਈ ਸਾਡੇ ਬੜੇ ਹੀ ਰਿਸਪੈਕਟੇਬਲ ਹੈਗੇ ਆ ਐਡਵੋਕੇਟ, ਉਹ ਜਾਂਦੇ ਨੇ, ਉਹ ਰਿਪਰੈਜ਼ੈਂਟ ਕਰਨ ਜਾਂਦੇ ਨੇ ਉਹਨਾਂ।
ਹੂੰ ਹੂੰ
ਤੇ ਉਹ ਇਹ ਦੇਖ ਲੈਂਦੀ ਆ, ਜਦ ਕਿ ਜਿਹੜੇ ਜੱਜ ਸਾਹਿਬ ਆ ਉਹ ਇਹਦਾ ਪਟੀਸ਼ਨ ਪਹਿਲਾਂ ਹੀ ਡਿਸਮਿਸ ਕਰ ਦਿੰਦੇ ਆ ਟੈਕਨੀਕਲ ਗਰਾਊਂਡ ਦੇ ਉੱਤੇ, ਮਾਈਂਡ it, technical ground 'ਤੇ, ਕਿ ਤੂੰ ਪਹਿਲਾਂ ਪਹਿਲੇ ਵਾਲਾ ਆਰਡਰ ਆ ਜਿਹੜਾ ਉਹਨੂੰ ਚੈਲੰਜ ਕਰ, ਫਿਰ ਤੂੰ ਦੂਜੇ 'ਤੇ ਕਰੀ, ਠੀਕ ਹੈ।
ਹੂੰ ਟੈਕਨੀਕਲ ਗਰਾਊਂਡ। ਹੂੰ ਹੂੰ
ਤੇ ਉਹ ਦੇਖਦੀ ਆ ਕਿ ਇੱਥੇ ਵੀ ਉਹਨੂੰ ਲੱਗਦਾ ਵੀ ਸ਼ਾਇਦ ਬਾਰ ਨੇ ਇਹ ਸਾਰਾ ਕੁਝ ਕੀਤਾ ਆ।
ਹੂੰ
ਤੇ ਬਾਰ, ਦੇਖੋ, ਬਾਰ ਤੇ ਬੈਂਚ ਦਾ ਰਿਲੇਸ਼ਨ ਬਹੁਤ ਅੱਛਾ ਹੁੰਦਾ। ਬੈਂਚ ਹਮੇਸ਼ਾ ਹਰੇਕ ਐਡਵੋਕੇਟ ਨੂੰ ਮੌਕਾ ਦਿੰਦਾ ਆ, ਫੇਅਰ ਚਾਂਸ ਦਿੰਦੇ ਆ। ਇਸੇ ਕਰਕੇ ਚੀਫ ਜਸਟਿਸ ਨੇ ਉਹਦਾ ਐਕਸੈਪਟ ਕੀਤਾ ਆ ਕਿ ਫੇਅਰ ਚਾਂਸ ਸਭ ਨੂੰ ਮਿਲਣਾ ਚਾਹੀਦਾ ਆ ਗੱਲ ਦੱਸਣ ਦਾ, ਠੀਕ ਹੈ, ਸੁਣਨ ਦਾ ਸਭ ਨੂੰ ਆ।
ਹੂੰ ਹੂੰ ਸੁਣਨ ਦਾ ਹੂੰ
ਤਾਂ ਉਹਨਾਂ ਨੇ ਕਿਹਾ ਕਿ ਤੁਸੀਂ ਉਹਨਾਂ ਨੇ ਸੁਣਿਆ ਤੇ ਉਹਨਾਂ ਨੇ ਕਿਹਾ ਕਿ ਤੁਸੀਂ ਜੀ ਪਹਿਲਾਂ ਆਪਣਾ ਜਿਹੜਾ ਪਹਿਲਾ ਨੋਟਿਸ ਹੈਗਾ ਆ, ਉਹ ਆਰਡਰ ਹੈਗਾ, ਉਹਨੂੰ ਤੁਸੀਂ ਚੈਲੰਜ ਕਰੋ, ਫਿਰ ਤੁਸੀਂ ਦੂਜੇ 'ਤੇ ਕਰ ਸਕਦੇ ਹੋ।
ਹੂੰ
ਜਦ ਤੱਕ ਦੂਜਾ ਹੈਗਾ ਵਾ ਤਾਂ ਫਿਰ ਟੈਕਨੀਕਲ ਗਰਾਊਂਡ 'ਤੇ ਬਣਦਾ ਨਹੀਂਗਾ।
ਹੂੰ
then ਉਹਨੇ ਕੀ ਕੀਤਾ ਲੇਡੀ ਨੇ, ਉਹਨੇ ਜਿਹੜੇ ਉਹ ਵਕੀਲ ਸਾਹਿਬ ਸੀਗੇ ਉਹਨਾਂ ਦੀ ਬੇਟੀ ਦੀ ਫੋਟੋ ਲਾ ਕੇ ਆਨਲਾਈਨ ਪੋਸਟ ਪਾਈ ਤੇ ਬੜੀ ਬਕਵਾਸ ਕੀਤੀ। ਹੁਣ ਇੱਕ ਪਿਓ ਸੋਸ਼ਲ ਮੀਡੀਆ ਦੇ ਉੱਤੇ, ਜਦੋਂ ਉਹਨਾਂ ਦੀ ਬੱਚੀ, ਜੇ ਉਸ ਬੱਚੀ ਦਾ ਜਿਹੜੀ ਕਦੇ ਹਾਈ ਕੋਰਟ ਨਹੀਂ ਆਈ, ਠੀਕ ਹੈ, ਜਿਹੜੇ ਲਾਅ ਫਸਟ ਈਅਰ ਆ, ਸੈਕਿੰਡ ਜਨਰੇਸ਼ਨ ਲਾਇਰ ਬਣਨ ਜਾ ਰਹੀ ਆ, ਤੇ ਬਹੁਤ ਮਾਣ ਦੀ ਗੱਲ ਆਪਾਂ ਸਾਰਿਆਂ ਨੂੰ ਕਰਦੇ ਹਾਂ ਕਿ ਜਿਨ੍ਹਾਂ ਦੀ ਵੀ ਫੈਮਿਲੀ ਦੇ ਵਿੱਚ ਹੈਗੇ ਆ ਬੱਚੇ ਅੱਗੇ ਵਧਣ, ਪੜ੍ਹਨ ਲਿਖਣ, ਹੈ ਨਾ।
ਇਹ ਸਭ ਸੋਸ਼ਲ ਮੀਡੀਆ ਤੇ ਹੈ ਜੀ। ਹੂੰ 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 ਹੂੰ
ਤੇ ਇਹ ਤਾਂ ਬਹੁਤ ਚੰਗੀ ਗੱਲ ਆ ਕਿ ਇੱਕ being a female she should appreciate ਕਿ ਇੱਕ ਕੁੜੀ ਅੱਗੇ ਪੜ੍ਹ ਕੇ ਆ ਰਹੀ ਆ, ਠੀਕ ਹੈ, ਤੇ ਉਹ ਪ੍ਰੋਫੈਸ਼ਨ ਚੂਜ਼ ਕਰ ਰਹੀ ਆ, ਆਪਦੇ ਫਾਦਰ ਦੀ ਲੈਗੇਸੀ ਨੂੰ ਫੋਲੋ ਕਰ ਰਹੀ ਆ।
ਹਾਂ, ਬਿਲਕੁਲ। ਹੂੰ
ਬਟ ਉਹਨੇ ਉਹਨਾਂ ਦੇ ਬਾਰੇ ਬਕਵਾਸ ਲਿਖੀ ਉਸ ਬੱਚੀ ਬਾਰੇ, ਜਿਹਦੇ ਕਰਕੇ ਇੱਕ ਫਾਦਰ ਨੂੰ ਬਹੁਤ ਡੂੰਘੀ ਸੱਟ ਲੱਗੀ। ਉਹ ਆਏ, ਜਿਹੜਾ ਸਾਡੀ ਬਾਰ ਐਸੋਸੀਏਸ਼ਨ ਦਾ ਰੂਮ ਆ, ਉੱਥੇ ਆਏ। ਉੱਥੇ ਉਹਨਾਂ ਨੇ ਆਫਿਸ ਬੇਅਰਰ ਨਾਲ ਗੱਲ ਕੀਤੀ ਵੀ ਇੱਦਾਂ ਹੋਇਆ।
ਹੂੰ।
Then ਜਦੋਂ ਇਹ ਸਾਰਾ ਕੁਝ ਦੇਖਿਆ, ਈਵਨ ਸਾਡੇ ਪ੍ਰਧਾਨ ਸਾਹਿਬ ਨੇ, ਬਹੁਤ ਹੀ ਮਤਲਬ ਸੀਨੀਅਰ ਨੇ, ਬਹੁਤ ਸਮਝਦਾਰ ਨੇ, ਵੱਡੇ ਨੇ ਸਾਡੇ ਤੋਂ।
ਵੱਡੇ ਨੇ।
ਤੁਸੀਂ ਦੇਖੋ ਕਿ ਉਹ ਕਦੇ ਕਿਸੇ ਨਾਲ ਇਨਜਸਟਿਸ ਨਹੀਂ ਕਰਦੇ। ਮੇਰੇ ਤੇ ਜਦੋਂ ਅਟੈਕ ਹੋਇਆ, ਇੱਥੇ ਤੱਕ ਕਿ ਜਿਹੜੀ ਮੇਰੇ ਆਪੋਜ਼ਿਟ ਸੀਗੇ ਉਹਨਾਂ ਦੀ ਬੇਲ ਵੀ ਅਪੋਜ਼ ਕੀਤੀ।
ਹੂੰ।
ਇਹ ਕਹਿੰਦੇ ਆ ਨਾ ਵੀ ਖੜਦੇ ਨਹੀਂ, ਇਹ ਕਹਿੰਦੇ ਆ ਇਹਨੇ ਬੜੀ ਬਕਵਾਸ ਲਿਖੀ ਕਿ ਇਹ ਮੈਨੂੰ ਮਤਲਬ ਹੁਣ ਮੈਂ ਭਾਸ਼ਾ ਨਹੀਂ ਬੋਲ ਸਕਦੀ, and that is not possible.
ਅੱਛਾ।
ਇੱਕ ਇਹਨੇ ਇਹ ਇਲਜ਼ਾਮ ਲਾਇਆ। ਮੈਂ ਉਹਨਾਂ ਨੂੰ ਕਿੰਨੇ ਸਾਲਾਂ ਤੋਂ ਜਾਣਦੀ ਹਾਂ, ਠੀਕ ਹੈ, ਪ੍ਰੈਕਟਿਸ ਦਾ ਟਾਈਮ ਤਾਂ ਜਿਹੜੇ 10 ਸਾਲ ਇਹ ਆ ਤੇ ਅੱਗੇ 15-20 ਸਾਲਾਂ ਤੋਂ ਅਸੀਂ ਇੱਕ ਦੂਜੇ ਨੂੰ ਜਾਣਦੇ ਹਾਂ, ਠੀਕ ਹੈ, ਵਾਹ ਵਾਸਤਾ ਆ।
ਵਾਹ ਵਾਸਤਾ ਹੈ।
ਇਹੋ ਜਿਹਾ ਮੁੰਡਾ ਹੈ ਹੀ ਨਹੀਂਗਾ, ਠੀਕ ਹੈ, ਗਰੰਟੀ ਦੇ ਸਕਦੇ, ਅੱਖਾਂ ਬੰਦ ਕਰਕੇ ਦੇ ਸਕਦੇ ਹਾਂ।
ਹੂੰ
ਆਲਦੋ ਤੁਸੀਂ ਇਹ ਦੇਖੋ, ਐਂਟੀ ਜਿਹੜੇ ਸੈਕਟਰੀ ਲੜ ਰਹੇ ਸੀ ਉਹਨਾਂ ਨੂੰ ਸਪੋਰਟ ਕੀਤੀ, ਰੱਜ ਕੇ ਐਂਟੀ ਕੈਂਪੇਨ ਕੀਤੀ।
ਹੂੰ
ਸਟਿਲ ਜਦੋਂ ਮੇਰੇ ਤੇ ਅਟੈਕ ਹੋਇਆ, he was the first one who called me and offered me help, ਠੀਕ ਹੈ।
ਹੂੰ
ਉਹਨਾਂ ਨੇ ਸੀਪੀ ਨੂੰ ਫੋਨ ਕੀਤਾ, ਮੇਰੀ ਪ੍ਰੋਟੈਕਸ਼ਨ ਆ ਜਿਹੜੀ ਉਹਨਾਂ ਨੇ, ਇਹ ਬਾਰ ਹੀ ਸੀਗੀ ਜਿਹਦੇ ਕਰਕੇ ਮੈਂ ਐਡੇ ਵੱਡੇ ਮਾਫੀਆ ਦੇ ਖਿਲਾਫ ਲੜ ਪਾਈ, ਠੀਕ ਹੈ।
ਹੂੰ ਹੂੰ
ਜਦੋਂ ਮੇਰੀ ਸਪੋਰਟ ਕਰਦੇ ਹੋ ਹਰੇਕ ਲੇਡੀ, ਮੈਂ ਇਹ ਐਗਜ਼ਾਮਪਲ ਇਸ ਲਈ ਦੇ ਰਹੀ ਹਾਂ, ਹਰੇਕ ਲੇਡੀ ਮੈਂਬਰ ਦੀ ਉਹ ਸਪੋਰਟ ਕਰਦੇ ਨੇ, ਠੀਕ ਹੈ।
ਹੂੰ
ਹੁਣ ਜਦੋਂ ਲੇਡੀ ਮੈਂਬਰ ਆਪ ਗਲਤ ਕਰੂ ਜਾਂ ਮੇਲ ਮੈਂਬਰ ਦਾ ਕੰਡਕਟ ਗਲਤ ਹੋਊਗਾ ਤਾਂ ਆਬਵੀਅਸ ਉਹਨਾਂ ਦੇ ਖਿਲਾਫ ਐਕਸ਼ਨ ਹੋਊਗਾ।
ਹੂੰ।
ਤਾਂ ਉਹਨਾਂ ਨੇ ਕੀ ਕੀਤਾ, ਇਹਨੇ ਉਹਨਾਂ ਦੇ ਬਾਰੇ ਬਕਵਾਸ ਜੋ ਵੀ ਗਲਤ ਲਿਖਿਆ, ਬਹੁਤ ਇਨ ਐਪਰੋਪ੍ਰੀਏਟ ਸ਼ਬਦਾਵਲੀ ਆ, ਮੈਂ ਬੋਲ ਕੇ ਨਹੀਂ ਦੱਸ ਸਕਦੀ, ਮੈਂ ਤੁਹਾਨੂੰ ਦਿਖਾਈ ਆ, ਤੁਸੀਂ ਪੜ੍ਹੀ ਆ, ਠੀਕ ਹੈ।
ਹਾਂ, ਬਿਲਕੁਲ ਬਿਲਕੁਲ।
ਉਹ ਕਿਸੇ ਵੀ ਸੱਭਿਅਕ ਇਨਸਾਨ ਦੇ ਮੂੰਹ ਤੋਂ ਆਪਾਂ ਨਹੀਂ ਬਰਦਾਸ਼ਤ ਕਰ ਸਕਦੇ।
ਇਹ ਚੀਜ਼ ਨਹੀਂ।
ਤਾਂ ਫਿਰ ਉਹਨਾਂ ਨੇ ਪੁਲਿਸ ਨੂੰ ਫੋਨ ਕੀਤਾ ਕਿ ਇਹ IT act the FIR ਦਰਜ ਕਰੋ, ਇਹ ਇੱਥੇ ਮਿਸਬਿਹੇਵ ਕਰ ਰਹੀ ਹੈ, ਇਹਨੂੰ ਲੈ ਕੇ ਜਾਓ।
ਹੂੰ ਹੂੰ
ਸੋ ਪ੍ਰੀਵੈਂਟਿਵ ਡਿਟੈਂਸ਼ਨ ਲਈ ਬੋਲਿਆ ਗਿਆ।
ਹੂੰ
ਜਦੋਂ ਪ੍ਰੀਵੈਂਟਿਵ ਡਿਟੈਂਸ਼ਨ ਲਈ ਪੁਲਿਸ ਉੱਥੇ ਆਈ ਤਾਂ ਇਹਨੇ ਜਿਹੜੇ ਬਲਾਸੀ ਸਾਹਿਬ ਸੀਗੇ, ਉਹਨਾਂ ਨੂੰ ਇਹਨੇ ਮਤਲਬ ਉਹਨਾਂ ਦੀ ਸਿੱਖੀ ਦੇ ਤੌਰ ਦੇ ਉੱਤੇ ਉਹਨਾਂ ਨੂੰ ਇਹ ਕਹਿਤਾ ਕਿ ਸਿੱਖ ਤਾਂ ਔਰਤ ਦੀ ਮਦਦ ਕਰਦੇ ਨੇ, ਮੇਰੀ ਮਦਦ ਕਰੋ।
ਹੂੰ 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 ਹੂੰ।
ਉਹਨੇ ਆਪਣਾ ਪੱਖ ਨਹੀਂ ਉਹ ਦੱਸਿਆ, ਉਹਨੇ ਐਂ ਕਹਿਤਾ ਵੀ ਮੇਰੇ ਨਾਲ ਧੱਕਾ ਹੁੰਦਾ, ਮੇਰੇ ਨਾਲ ਫਲਾਨਾ ਹੁੰਦਾ, ਧਮਕਾ ਹੁੰਦਾ। ਇਹ ਉਹਨੇ ਉਹਨਾਂ ਨੂੰ ਆਪਣੀਆਂ ਗੱਲਾਂ 'ਚ ਲੈ ਲਿਆ।
ਬਲਾਸੀ ਸਾਹਿਬ ਦਾ ਕੋਈ ਲੈਣਾ ਦੇਣਾ ਨਹੀਂ।
ਬਲਾਸੀ ਸਾਹਿਬ ਦਾ ਕੋਈ ਲੈਣਾ ਦੇਣਾ ਨਹੀਂ। ਬਲਾਸੀ ਸਾਹਿਬ ਦੇ ਜਿਵੇਂ ਮਦਰ ਨੇ ਨਹੀਂ ਕਿਹਾ ਕਿ ਉਹ ਗੁਰੂ ਦਾ ਸਿੱਖ ਆ ਤੇ ਉਹਨਾਂ ਨੂੰ ਲੱਗਿਆ ਵੀ ਇੱਕ ਔਰਤ ਆ, ਉਹਨੂੰ ਮਦਦ ਦੀ ਲੋੜ ਆ, ਤੇ ਉਹ ਇੱਕ ਬੀਇੰਗ ਆ ਸਿੱਖ ਖੜੇ ਹੋ ਗਏ।
ਹਾਂ, ਥੋੜੀ ਦਿੱਕਤ ਚ ਨੇ। ਹੂੰ।
ਸੋ ਉਹਨਾਂ ਨੇ ਬੀਇੰਗ ਆ ਸਿੱਖ ਆਪਣਾ ਫਰਜ਼ ਨਿਭਾਇਆ, ਪਰ ਦੂਜੇ ਪਾਸੇ ਵੀ ਸਿੱਖ ਹੀ ਸੀਗੇ। ਇਹ ਕੋਈ ਰਿਲੀਜੀਅਸ ਮਸਲਾ ਨਹੀਂ।
ਪਰ ਮੇਰਾ ਇੱਕ,
ਮੈਂ ਤੁਹਾਡੀ ਇੱਕ ਮਿੰਟ ਗੱਲ ਦੇ ਉੱਤੇ ਆਉਂਦੀ ਹਾਂ, ਮੈਂ ਤੁਹਾਡੀ ਪਹਿਲਾਂ ਮੈਨੂੰ ਕੰਪਲੀਟ ਕਰਨ ਦਿਓ, ਹਨਾ।
ਹਾਂ ਹਾਂ ਹਾਂ, ਕੰਪਲੀਟ ਕਰ ਲਓ। ਹਾਂ ਹਾਂ। ਹੂੰ
ਸੋ ਬਲਾਸੀ ਸਾਹਿਬ ਦਾ ਲੈਣਾ ਦੇਣਾ ਨਹੀਂ ਸੀ। ਬਲਾਸੀ ਸਾਹਿਬ ਮੈਂਟਲੀ ਜੋ ਵੀ ਉਹਨਾਂ ਦੀ ਕੰਡੀਸ਼ਨ ਆ, it was not known to any bar member.
ਹੂੰ
So ਉੱਥੇ ਉਹਨਾਂ ਨੂੰ ਲੱਗਿਆ ਵੀ ਇਹ ਵੀ ਗਲਤ ਬਿਹੇਵ ਕਰ ਰਿਹਾ, ਕਿਉਂਕਿ ਉਹਨਾਂ ਦਾ ਥੋੜਾ ਕਿਰਪਾਨ ਵਗੈਰਾ ਸ੍ਰੀ ਸਾਹਿਬ ਨਾਲ ਲੈ ਕੇ ਆ ਜਾਣਾ ਐਂਡ ਆਲ, ਫੋਟੋਜ਼ ਦਿਖਾ ਦੂੰਗੀ।
ਹੂੰ ਹੂੰ
ਸੋ ਉਹ ਨਹੀਂ ਠੀਕ ਸੀਗੇ, ਉਹ ਕਿਸੇ ਇਲਿਊਜ਼ਨ ਦੇ ਵਿੱਚ ਜਿਉਂਦੇ ਸੀਗੇ, ਜਿਹਦੇ ਕਰਕੇ ਸਾਰਾ ਕੁਝ। ਸੋ ਉਹਨਾਂ ਦੇ ਵਿੱਚ ਅਸੀਂ ਉਹਨਾਂ ਦਾ ਕਸੂਰ ਵੀ ਨਹੀਂ ਕਹਿੰਦੇ ਹੈਗੇ, ਉਹ ਤਾਂ ਇੱਕ ਹੈਲਪ ਕਰਨ ਆ ਗਏ।
ਹੂੰ।
ਸੋ ਉੱਥੋਂ ਫਿਰ ਜੋ ਇਹ ਸਿਚੁਏਸ਼ਨ ਆ ਲੜਾਈ ਵਾਲੀ ਬਣ ਗਈ ਤੇ ਇਹ ਜਿਹੜੀ ਲੇਡੀ ਹੈਗੀ ਆ, ਇਹ ਚੀਫ ਜਸਟਿਸ ਦੀ ਕੋਰਟ ਦੇ ਵਿੱਚ ਵੜ ਗਈ।
ਅੱਛਾ।
ਤੇ ਉੱਥੇ ਫਿਰ ਬਹੁਤ ਬਹਿਸ ਹੋਈ ਤੇ then ਇਹ ਕਹਿੰਦੀ ਵੀ ਮੈਨੂੰ ਮੌਕਾ ਤਾਂ ਦਿੱਤਾ ਜਾਵੇ।
ਹੂੰ
ਤੇ ਚੀਫ ਜਸਟਿਸ ਸਾਹਿਬ ਨੇ ਈਵਨ ਬਲਾਸੀ ਜੀ ਨੂੰ ਵੀ ਉੱਥੇ ਤਾੜਿਆ, ਇਸ ਲੇਡੀ ਨੂੰ ਵੀ ਤਾੜਿਆ ਤੇ ਉਹਦੀ ਹਜੇ ਸੁਣਵਾਈ ਹੋਣੀ ਹੈ। ਇਸੇ ਕਰਕੇ ਜਦੋਂ ਸੁਣਵਾਈ ਹੋ ਗਈ, ਉਦੋਂ ਬਾਅਦ ਵਿੱਚ ਸਾਰਿਆਂ ਦੇ ਸਾਹਮਣੇ ਦੁੱਧ ਦਾ ਦੁੱਧ, ਪਾਣੀ ਦਾ ਪਾਣੀ ਹੋ ਜੂ ਸਾਰੇ। ਹੁਣ ਤੁਸੀਂ ਦੱਸੋ ਮੈਨੂੰ ਕੀ ਪੁੱਛ ਰਹੇ ਸੀ?
ਤੁਸੀਂ ਬਹੁਤ ਸਾਰੀਆਂ ਚੀਜ਼ਾਂ ਅੰਦਰ ਜਿਹੜੀ ਇਹ ਝਗੜਾ ਹੋਇਆ, ਪਰ ਉਸ ਔਰਤ, ਤੁਸੀਂ ਤਾਂ ਹਮੇਸ਼ਾ ਲੜਕੀਆਂ ਦੇ ਲਈ ਖੜਦੇ ਆਏ ਹੋ।
ਬਿਲਕੁਲ।
ਤਾਂ ਫਿਰ ਅੱਜ ਵਿਰੁੱਧ ਕਿਉਂ?
ਬਟ ਜਿੱਥੇ ਦੇਖੋ, ਜਿਹੜਾ ਲਾਅ ਆ ਨਾ, ਇਹ ਸਾਨੂੰ ਇਕੁਐਲਿਟੀ ਦੀ ਗੱਲ ਕਰਦਾ। ਜਦੋਂ ਅਸੀਂ ਇੰਪਾਵਰਡ ਹੋ ਕੇ ਐਡਵੋਕੇਟ ਬਣ ਗਏ, ਇੱਕ ਐਡਵੋਕੇਟ ਐਡਵੋਕੇਟ ਹੁੰਦਾ, ਉਹ ਲੇਡੀ ਜਾਂ ਮੇਲ ਜਾਂ ਫੀਮੇਲ ਨਹੀਂ ਹੁੰਦਾ, ਠੀਕ ਹੈ? ਤੇ ਇੱਥੇ ਕੋਈ ਅਬਲਾ ਨਾਰੀ ਨਹੀਂ ਹੈਗੀ, ਇੱਥੇ ਉਹ ਔਰਤ ਆ ਜਿਹੜੀ ਕਾਨੂੰਨ ਦਾ ਹਰ ਵਾਰ ਮਿਸਯੂਜ਼ ਕਰਦੀ ਆ। ਉਹਨੂੰ ਪਹਿਲਾਂ ਗੁੜਗਾਉਂ ਬਾਰ ਐਸੋਸੀਏਸ਼ਨ ਨੇ ਡੀ ਬਾਰ ਕੀਤਾ, ਉਹ ਦੋ ਤਿੰਨ ਜਗ੍ਹਾ ਤੋਂ ਪਹਿਲਾਂ ਡੀ ਬਾਰ ਹੋਈ ਆ, ਹੁਣ ਹਾਈ ਕੋਰਟ ਆਈ ਆ, ਠੀਕ ਆ, ਹੁਣ ਇੱਥੋਂ ਡੀ ਬਾਰ ਹੋਈ ਆ। ਉਹ ਹਰੇਕ ਨਾਲ ਮਿਸਬਿਹੇਵ ਕਰਦੀ ਆ। ਸੋ ਇਹ ਸਿਚੁਏਸ਼ਨ ਆ, ਮੈਂ ਇਸ ਕਰਕੇ ਹਮੇਸ਼ਾ ਹਰ ਉਸ ਔਰਤ ਜੋ ਲਾਅ ਦਾ ਮਿਸਯੂਜ਼ ਕਰਦੀ ਆ, ਉਹਨਾਂ ਦੇ ਅਗੇਂਸਟ ਹੈਗੇ ਆ, ਡਟ ਕੇ ਰਹਾਂਗੇ, ਕਿਉਂਕਿ ਲਾਅ ਉਹ ਜਿਹੜੀਆਂ ਲੇਡੀਜ਼ ਆਪਣੀ ਆਵਾਜ਼ ਨਹੀਂ ਨਾ ਬਣ ਸਕਦੀਆਂ, ਉਹਨਾਂ ਨੂੰ ਪ੍ਰੋਟੈਕਟ ਕਰਨ ਲਈ ਆ। Otherwise we all are equal before law. ਔਰ ਜਦੋਂ ਅਸੀਂ ਪੜ੍ਹ ਲਿਖ ਗਏ, ਅਸੀਂ ਲਿਟਰਲੀ ਅਸੀਂ ਇੰਪਾਵਰਡ ਹੋ ਗਏ ਆ, ਫਿਰ ਸਾਡੇ 'ਚ ਤੇ ਬਾਕੀ 'ਚ ਕੋਈ ਫਰਕ ਨਹੀਂ ਰਹਿ ਜਾਂਦਾ ਹੈਗਾ। ਜਿਹੜਾ ਸਿੱਧੀ ਜਿਹੀ ਗੱਲ ਆ, ਫਿਰ ਅਸੀਂ ਅਬਲਾ ਨਹੀਂ ਰਹਿ ਜਾਂਦੇ। ਫਿਰ ਸਾਨੂੰ ਅਸੀਂ ਕਹੀਏ ਕਿ ਅਸੀਂ ਕੋਈ ਵਿਕਟਮ ਕਾਰਡ ਪਲੇ ਕਰੀਏ ਜਾਂ ਅਸੀਂ ਇਹੋ ਜਿਹੀਆਂ ਚੀਜ਼ਾਂ ਪਲੇ ਕਰੀਏ, this is wrong.
ਲੱਗਦਾ ਨਹੀਂ ਐਵੇਂ ਭਾਈ ਵਕੀਲ ਭਾਈਚਾਰੇ ਦੀ ਬਦਨਾਮੀ ਹੁੰਦੀ ਹੈ? ਅਗਰ ਦੇਖੋ, ਇਹ ਸੱਚ ਹੁਣ ਤੁਸੀਂ ਕਰੀਬ 8-10 ਦਿਨ ਬਾਅਦ ਦੱਸ ਰਹੇ ਹੋ।
ਮੈਂ ਤਾਂ ਆਪਣੇ ਧਰਨੇ 'ਚ ਬਿਜ਼ੀ ਸੀਗੀ, ਮੈਨੂੰ ਤਾਂ ਮਸਲਾ ਹੀ ਬਹੁਤ ਬਾਅਦ 'ਚ ਪਤਾ ਲੱਗਿਆ। ਫਿਰ ਮੈਂ ਬਲਾਸੀ ਜੀ ਦਾ ਜਦੋਂ ਮੈਨੂੰ ਪਤਾ ਲੱਗਿਆ, ਫਿਰ ਮੈਂ ਸਾਰਾ ਕੁਝ ਜਦੋਂ ਇਹਦਾ ਘੋਖਿਆ, ਫਿਰ ਉਦੋਂ ਬਾਅਦ ਵਿੱਚ ਹੁਣ ਤੁਸੀਂ ਜਦੋਂ ਆਪਣੀ ਗੱਲ ਹੋਈ ਤਾਂ ਫਿਰ ਮੈਂ ਦੱਸਿਆ ਕਿ ਹਾਂ, ਮੈਨੂੰ ਗੱਲ ਕਰਨੀ ਚਾਹੀਦੀ ਹੈ, ਕਿਉਂਕਿ ਸੱਚ ਤਾਂ ਲੋਕਾਂ ਨੂੰ ਪਤਾ ਹੋਵੇ, ਕਿਉਂਕਿ ਬਿਲਕੁਲ ਉਹੀ ਗੱਲ ਆ ਨਾ, ਕਾਲਾ ਕੋਟ ਇਹੋ ਜਿਹੀਆਂ ਭੇਡਾਂ ਕਰਕੇ ਬਦਨਾਮ ਹੁੰਦਾ ਆ ਜਿਹੜੇ ਪੜ੍ਹਾਈ ਦਾ, ਆਪਣੀ ਪੜ੍ਹਾਈ ਲਿਖਾਈ ਦਾ ਮਿਸਯੂਜ਼ ਕਰਦੇ ਆ।
ਕਾਲਾ ਕੋਟ ਤਾਂ ਬਦਨਾਮ ਹੁੰਦਾ।
ਲਾਅ ਸਾਨੂੰ ਇਸ ਲਈ ਦਿੱਤਾ ਗਿਆ ਤਾਂ ਕਿ ਅਸੀਂ ਮਤਲਬ ਲਾਅ ਦੀ ਡਿਗਰੀ, ਲਾਇਸੈਂਸ ਸਾਨੂੰ ਤਾਂ ਕਿ ਅਸੀਂ ਆਪਣੇ ਕਲਾਇੰਟ ਨੂੰ ਡਿਫੈਂਡ ਕਰ ਸਕੀਏ, ਅਸੀਂ ਉਹਨਾਂ ਨੂੰ ਪ੍ਰੋਟੈਕਟ ਕਰ ਸਕੀਏ, ਨਾ ਕਿ ਅਸੀਂ ਲਾਅ ਦਾ ਮਿਸਯੂਜ਼ ਕਰਕੇ ਮਤਲਬ ਕਿਸੇ ਦੇ ਉੱਤੇ ਵੀ ਕਿਵੇਂ ਦੇ ਵੀ ਚਾਰਜੇਸ ਲਗਾ ਦਈਏ। ਦੇਖੋ, ਮੇਰੇ ਤੇ ਅਟੈਕ ਹੋਇਆ, ਠੀਕ ਆ, ਉਹ ਵੈਲਿਡ ਬਣਦਾ ਆ, ਉਹ ਉਸ ਤਰੀਕੇ ਨਾਲ ਉਹਦੇ ਤੇ ਕੇਸ ਹੋਇਆ। ਕਰਨ ਨੂੰ ਤਾਂ ਮੈਂ ਵੀ ਬਥੇਰਾ ਕੁਛ ਸਮਝ ਰਹੇ ਹੋ ਨਾ, ਇੱਕ ਔਰਤ ਕੀ ਕੀ ਨਹੀਂ ਕਰ ਸਕਦੀ ਜਿਹਨੇ ਗਲਤ ਕਰਨਾ ਹੋਵੇ। ਸੋ ਗੱਲ ਇਹ ਆ ਕਿ ਇਹ ਜਿਹੀਆਂ ਚੀਜ਼ਾਂ ਗਲਤ ਆ ਕਰਦੇ ਨੇ। ਇਹ ਕੀ ਆ ਕਿ ਜਿਹੜੇ ਸਾਰੀ ਤਰ੍ਹਾਂ ਦੀ, ਦੇਖੋ, ਮੈਂ ਇਹ ਨਹੀਂ ਕਹਿੰਦੀ ਹੈਗੀ, ਕਿਸੇ ਵੀ ਵਰਕ ਪਲੇਸ ਦੇ ਉੱਤੇ ਬਹੁਤ ਸਾਰੇ ਲੋਕ ਹੁੰਦੇ ਆ ਜਿਹੜੇ ਕਿਸੇ ਨਾ ਕਿਸੇ ਤਰ੍ਹਾਂ ਦੀ ਹਰਾਸਮੈਂਟ ਕਰਨ ਦੀ ਕੋਸ਼ਿਸ਼ ਕਰਦੇ ਆ। ਇਹ ਸਾਰੀਆਂ ਲੇਡੀਜ਼ ਨੇ ਔਰ ਈਵਨ ਮੇਲ ਵੀ ਇਸ ਚੀਜ਼ ਨੂੰ ਫੇਸ ਕਰਦੇ ਨੇ, ਪਰ ਜਦੋਂ ਇਸ ਚੀਜ਼ ਦੀ ਕੰਪਲੇਂਟ ਕਰਦੇ ਆ ਨਾ, ਉਹ ਚੀਜ਼ ਰਿਜ਼ੋਲਵ ਹੋ ਜਾਂਦੀ ਹੈ। ਜਿਵੇਂ ਮੈਂ ਤੁਹਾਨੂੰ ਵੈਸੇ ਦੱਸਦੀ ਹਾਂ, 2023 ਦੀ ਗੱਲ ਆ, ਤਾਂ ਐਂ ਮੈਨੂੰ ਇੱਕ 23, ਪਤਾ ਨਹੀਂ 22, 22 23 ਦੀ ਗੱਲ ਆ, ਤਾਂ ਇੱਕ ਐਡਵੋਕੇਟ ਸੀਗਾ, ਸ਼ਰਾਬ ਪੀ ਕੇ ਰਾਤ ਨੂੰ ਮੈਨੂੰ ਮੈਸੇਜ ਕਰਨ ਲੱਗ ਗਿਆ। ਠੀਕ ਹੈ, ਤੇ ਮੈਂ ਉਹਦੀ ਸਵੇਰੇ ਰਿਪੋਰਟ ਕੀਤੀ ਤੇ ਉਹਨੂੰ ਸਮਝਾਇਆ, ਉਹਨੇ ਮਾਫੀ ਮੰਗੀ, ਗੱਲ ਖਤਮ ਹੋ ਗਈ। ਕਿੰਨਾ ਕੁ ਮਸਲਾ ਲੋਕਾਂ ਸਾਹਮਣੇ ਆਇਆ।
ਇਹ ਤਾਂ ਤੁਸੀਂ ਅੱਜ ਦੱਸਤਾ।
ਇਹ ਮੈਂ ਅੱਜ ਉੱਦਾਂ ਦੱਸਿਆ ਨਾ ਵੀ ਇਹ ਚੀਜ਼ਾਂ ਐ ਹੁੰਦੀਆਂ ਨੇ, ਕਿਉਂਕਿ ਬਾਰ ਸਹੀ ਦਾ ਸਾਥ ਦਿੰਦੀ ਆ।
ਬਾਰ ਕਿਸੇ ਮੇਲ ਮੈਂਬਰ ਲਈ ਨਹੀਂ ਗੀ, ਬਾਰ ਸਾਰੇ ਐਡਵੋਕੇਟਸ ਲਈ ਹੈ and we all are living with respect and ਸਾਨੂੰ ਬਹੁਤ ਰਿਸਪੈਕਟ ਮਿਲਦੀ ਆ।
ਹਾਂ। ਹੂੰ
ਠੀਕ ਹੈ, ਮੈਨੂੰ ਅੱਜ ਤੱਕ ਭੈਣ ਜੀ, ਮੈਡਮ, ਗਿੱਲ ਸਾਹਿਬਾ, ਠੀਕ ਆ, ਇਦੋਂ ਬਿਨਾਂ ਕਦੇ ਕਿਸੇ ਨੇ ਸੰਬੋਧਨ ਨਹੀਂ ਕੀਤਾ, ਤਾਂ ਉਸ ਲੇਡੀ ਨੂੰ ਕਿਵੇਂ ਗਲਤ ਬੋਲ ਸਕਦੇ?
ਹੂੰ
ਕਿਸੇ ਨੇ ਕਦੇ ਨਹੀਂ, ਮਤਲਬ ਇਹੋ ਜਿਹਾ ਹੈ ਹੀ ਨਹੀਂਗਾ।
ਤੁਹਾਨੂੰ ਇਹ ਲੱਗਦਾ ਵੀ ਲਾਸਟ ਹੀ ਸਵਾਲ ਆ ਕਿ ਬਾਰ ਨੂੰ ਡੀਫੇਮ ਕਰਨ ਦੀ ਕੋਸ਼ਿਸ਼ ਹੈ?
ਬਿਲਕੁਲ, ਇਹੋ ਜਿਹੀਆਂ ਮੈਂ ਕਹੂੰਗੀ ਇਹੋ ਜਿਹੀਆਂ ਕਾਲੀਆਂ ਭੇਡਾਂ ਸਾਡੀ ਬਾਰ ਨੂੰ ਡਿਫੇਮ ਕਰਦੀਆਂ। ਸਾਡੀ ਜਿਹੜੀ ਬਾਰ ਆ, ਤੁਸੀਂ ਦੇਖੋ ਕਿ ਕਿਤੇ ਵੀ ਇਲੈਕਸ਼ਨ ਹੁੰਦੀ ਆ ਨਾ, ਇਲੈਕਸ਼ਨ ਹੁੰਦੀ ਆ, ਉਹ ਕਹਿ ਦਿੰਦੇ ਜੇ ਸਰਪੰਚੀ ਦੀ ਵੀ ਆ, ਪਿੰਡ ਦੇ ਹੀ ਹੁੰਦੇ ਆ, ਉਹ ਕਹਿੰਦੇ ਨਹੀਂ ਜੀ ਇਹ ਤਾਂ ਸਾਡਾ ਸਰਪੰਚ, ਅਸੀਂ ਵੋਟ ਪਾਈ ਆ, ਤੂੰ ਮੈਨੂੰ ਵੋਟ ਨਹੀਂ ਪਾਈ, ਮੈਂ ਤੇਰੇ ਨਾਲ ਨਹੀਂ ਖੜਨਾ।
ਹੂੰ
ਪਰ ਸਾਡੀ ਬਾਰ ਇਹੋ ਜਿਹੀ ਆ ਕਿ ਤੁਸੀਂ ਚਾਹੇ ਐਂਟੀ ਸੀ, ਓਪਨਲੀ ਅਸੀਂ ਐਂਟੀ ਕੈਂਪੇਨ ਕਰਦੇ ਆ, ਤੇ ਜਿੱਦਣ ਸਾਡੇ ਬਾਰ ਬਣ ਕੇ ਆ ਜਾਂਦੀ ਆ ਤਾਂ ਸਾਰਿਆਂ ਦੇ ਉਹ ਪ੍ਰਧਾਨ ਹੁੰਦੇ ਆ, ਸਾਰਿਆਂ ਦੇ ਸੈਕਟਰੀ ਹੁੰਦੇ ਆ, ਸਾਰਿਆਂ ਦੇ ਵਾਈਸ ਪ੍ਰੈਜ਼ੀਡੈਂਟ ਹੁੰਦੇ ਆ, ਸਾਰੇ ਇਕੱਠੇ ਹੁੰਦੇ ਆ।
ਹੂੰ ਹੂੰ ਸਾਰੇ ਇਕੱਠੇ ਹੁੰਦੇ। ਹੂੰ
ਇਹ ਸਾਡੀ ਬਾਰ ਦੀ ਬਿਊਟੀ ਆ। ਸਾਡੀ ਬਾਰ ਨੂੰ ਜਾਣਬੁੱਝ ਕੇ ਬਦਨਾਮ ਕੀਤਾ ਜਾ ਰਿਹਾ ਆ।
ਹੂੰ
ਠੀਕ ਹੈ, ਤੇ ਰਹੀ ਗੱਲ ਜਿਹੜੇ ਬਲਾਸੀ ਸਾਹਿਬ ਦੀ, ਉਹ ਉਸ ਸਮੇਂ ਬਾਰ ਮੈਂਬਰਸ ਨੂੰ ਵੀ ਨਹੀਂ ਪਤਾ ਸੀਗਾ ਵੀ ਇਹ ਸਾਰਾ ਕੁਝ ਹੈਗਾ।
ਹੂੰ
ਜਦੋਂ ਮਾਤਾ ਜੀ ਦੀ ਵੀਡੀਓ ਆਉਂਦੀ ਆ ਤਾਂ ਇਹ ਬਾਰ ਐਸੋਸੀਏਸ਼ਨ ਹੀ ਆ ਜਿਹੜੀ ਆਪ ਜਾ ਕੇ ਵਕਾਲਤਨਾਮਾ ਭੇਜ ਕੇ ਉਹਨਾਂ ਦੀ ਜ਼ਮਾਨਤ ਕਰਾਉਂਦੇ ਆ ਜਿਨ੍ਹਾਂ ਨਾਲ ਲੜਾਈ ਹੁੰਦੀ ਆ।
ਹੂੰ ਹੂੰ
ਤੁਸੀਂ ਦੇਖੋ, ਇਹ ਸਾਡੀ ਬਿਊਟੀ ਆ।
ਹੂੰ
ਠੀਕ ਆ, ਹੁਣ ਸਭ ਨੂੰ ਫਿਕਰ ਆ, ਸਾਰੇ ਕਹਿੰਦੇ ਵੀ ਇੱਕ ਵਾਰ ਮਸਲਾ ਸੋਲਵ ਹੋਵੇ, ਬਲਾਸੀ ਸਾਹਿਬ ਦੀ ਜੋ ਹੈਲਪ ਕਰ ਸਕਦੇ ਆ, ਸਾਰੀ ਬਾਰ ਉਹਨਾਂ ਦੇ ਨਾਲ ਖੜੂਗੀ।
ਹੂੰ
ਇਹ ਬਿਊਟੀ ਆ ਸਾਡੀ ਬਾਰ ਐਸੋਸੀਏਸ਼ਨ ਦੀ।
ਸਾਰੀ ਬਾਰ ਬਲਾਸੀ ਸਾਹਿਬ ਦੇ ਨਾਲ ਆ।
ਬਿਲਕੁਲ ਨਾਲ ਖੜਨਗੇ ਬਾਰ, ਕਿਉਂਕਿ ਬਾਰ ਨੂੰ ਨਹੀਂ ਪਤਾ ਸੀਗਾ ਕਿ ਉਹਨਾਂ ਦੀ ਕੋਈ ਮੈਂਟਲ ਕੰਡੀਸ਼ਨ ਆ।
ਹੂੰ
ਉਸ ਸਮੇਂ ਦੀ ਸਿਚੁਏਸ਼ਨ ਤੋਂ ਐਂ ਲੱਗ ਰਿਹਾ ਸੀਗਾ ਕਿ ਉਹ ਸ਼ਾਇਦ ਨਸ਼ੇ ਦੇ ਵਿੱਚ ਨੇ, ਕਿਉਂਕਿ ਉਹ ਇੱਕ ਇਲਿਊਜ਼ਨ 'ਚ ਜੀ ਰਹੇ ਸੀ।
ਹੂੰ ਹੂੰ
ਹੁਣ ਮੈਂ ਤੁਹਾਨੂੰ ਵੀਡੀਓ ਦਿਖਾਉਂਦੀ ਆ, ਹਨਾ, ਉਹ ਤੀਰ ਕਮਾਨ ਪਾ ਕੇ ਆਉਣਾ, ਉਹ ਇੱਕ ਉਹ ਸਟੇਟ ਆਫ ਮਾਈਂਡ ਨਹੀਂ ਹੈਗੀ, ਸਮਝ ਗਏ ਨਾ, ਇੱਕ ਨਾਰਮਲ ਐਡਵੋਕੇਟ ਵਾਲੀ, because ਉਹ ਇੱਕ ਇਲਿਊਜ਼ਨ 'ਚ ਜੀ ਰਹੇ ਆ।
ਹੂੰ ਹੂੰ ਬਿਲਕੁਲ।
ਤੇ ਜਿਹੜੇ ਦੂਜੇ ਪਾਸੇ ਸੀਗੇ ਉਹ ਵੀ ਤਾਂ ਸਿੱਖ ਸੀਗੇ।
ਹਾਂ।
ਸੋ ਇਹ ਕੋਈ ਧਾਰਮਿਕ ਮੁੱਦਾ ਨਹੀਂ ਹੈਗਾ ਤੇ ਕਿਸੇ ਦੀ ਕੋਈ ਉਹੋ ਜਿਹੀ ਨਹੀਂ ਹੈਗੀ।
ਹੂੰ ਹੂੰ ਹੂੰ
ਔਰ ਬਾਰ ਦੇ ਵਿੱਚ ਸਾਰੇ ਇੱਕ ਦੂਜੇ ਨੂੰ ਪਿਆਰ ਕਰਦੇ ਆ। ਸਾਡੀ ਬਾਰ ਦੇ ਵਿੱਚ ਹਰ ਧਰਮ ਦੇ ਲੋਕ ਨੇ and we all respect each other.
ਹੂੰ ਹੂੰ ਬਿਲਕੁਲ।
ਇਹੋ ਜਿਹਾ ਕੁਛ ਨਹੀਂ ਗਾ। ਮੈਂ ਤੁਹਾਨੂੰ ਉਹਦੀ ਐਗਜ਼ਾਮਪਲ ਦਿੱਤੀ ਹੈ ਕਿ ਜਦੋਂ ਜਦੋਂ ਮੈਂ ਆਪ ਪਰਸਨਲੀ ਕਹਿ ਰਹੀ ਹਾਂ, ਜਦੋਂ ਜਦੋਂ ਮੇਰੇ 'ਤੇ ਭੀੜ ਪਈ ਹੈ, ਮੇਰੀ ਬਾਰ ਐਸੋਸੀਏਸ਼ਨ ਮੇਰੇ ਨਾਲ ਖੜੀ ਆ।
ਹੂੰ ਹੂੰ
ਤੇ ਅੱਜ ਜਦੋਂ ਸਾਡੀ ਬਾਰ ਐਸੋਸੀਏਸ਼ਨ ਨੂੰ ਬਦਨਾਮ ਕੀਤਾ ਜਾ ਰਿਹਾ ਆ, ਤਾਂ ਇਹ ਸਾਡੀ ਸਭ ਦੀ ਰਿਸਪੋਂਸਿਬਿਲਿਟੀ ਬਣਦੀ ਆ ਕਿ ਅਸੀਂ ਇਹੋ ਜਿਹੀਆਂ ਕਾਲੀਆਂ ਭੇਡਾਂ ਨੂੰ ਨੰਗਾ ਕਰੀਏ ਤੇ ਇਹਨਾਂ ਦਾ ਪਰਦਾਫਾਸ਼ ਕਰੀਏ ਤੇ ਆਪਣੀ ਬਾਰ ਦੇ ਨਾਲ ਸਟੈਂਡ ਕਰੀਏ, ਕਿਉਂਕਿ ਸੋਲੀਡੈਰਿਟੀ ਹੀ ਸਾਡੀ ਯੂਨਿਟੀ ਹੀ ਸਾਰਾ ਕੁਛ ਆ।
ਹੂੰ ਹੂੰ ਹੂੰ
So that is the reason ਕਿ ਅੱਜ ਮੈਂ ਤੁਹਾਡੇ ਨਾਲ ਗੱਲਬਾਤ ਕੀਤੀ ਇਸ ਬਾਰੇ।
ਠੀਕ ਹੈ, ਬਹੁਤ ਮਿਹਰਬਾਨੀ। ਤਾਂ Advocate Simranjit Kaur Gill ਖਾਸ ਤੌਰ ਤੇ ਗੱਲਬਾਤ ਕਰ ਰਹੇ ਸੀ, ਕਹਿੰਦੇ ਸਿੱਧੇ ਜਾਂ ਅਸਿੱਧੇ ਤੌਰ ਦੇ ਨਾਲ ਬਾਰ ਨੂੰ ਬਦਨਾਮ ਕਰਨ ਦੀ ਕੋਸ਼ਿਸ਼ ਹੈ। ਬਲਾਸੀ ਸਾਹਿਬ ਦੀ ਸਥਿਤੀ ਜੋ ਹੈ ਮਾਨਸਿਕ, ਉਹ ਸਭ ਦੇ ਸਾਹਮਣੇ ਹੈ, ਪਰ ਜਿਸ ਤਰ੍ਹਾਂ ਦੇ ਤੱਥ ਇਹਨਾਂ ਨੇ ਪੇਸ਼ ਕੀਤੇ ਨੇ, ਕਹਿੰਦੇ ਉਹ ਆਪਣੇ ਆਪ ਦੇ ਵਿੱਚ ਸਨਸਨੀਖੇਜ਼ ਨੇ ਕਿ ਇੱਕ ਔਰਤ ਐਵੇਂ ਦਾ ਕੁਝ ਕਰ ਸਕਦੀ ਹੈ। ਜਿਸ ਤਰ੍ਹਾਂ ਦੇ ਸਬੂਤ ਇਹਨਾਂ ਨੇ ਦਿਖਾਏ ਨੇ, ਤਾਂ ਉਹ ਆਪਣੇ ਆਪ ਦੇ ਵਿੱਚ ਰੌਂਗਟੇ ਖੜ੍ਹੇ ਕਰਦੇ ਨੇ। ਪਰ ਜੋ ਪੰਜਾਬ ਐਂਡ ਹਰਿਆਣਾ HighCourt'ਚ ਹੋਇਆ ਲੜਾਈ, ਤਾਂ ਉਸ ਨੂੰ ਲੈ ਕੇ ਵਕੀਲ ਭਾਈਚਾਰਾ ਆਪਸ ਦੇ ਵਿੱਚ ਖੈਬੜਦਾ ਨਜ਼ਰ ਆਇਆ। ਤਾਂ ਇਸ ਲੜਾਈ ਦੀ ਅਸਲ ਜੜ ਕੀ ਸੀ, ਉਹ ਇਹਨਾਂ ਨੇ ਦੱਸਣ ਦੀ ਕੋਸ਼ਿਸ਼ ਕੀਤੀ ਹੈ, ਕਿਉਂਕਿ ਲਗਾਤਾਰ ਇਸ 'ਤੇ ਚਰਚਾ ਹੋ ਰਹੀ ਸੀ। ਕੈਮਰਾ ਪਰਸਨ ਦਲੇਰ ਨਾਲ ਗਗਨ ਸ਼ੁਕਲਾ, Daily Post Punjabi.